ਦੇ ਵਿੱਚ ਖੜੇ ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਜਾਂ ਤਾਂ ਸਰਕਾਰ ਪਹਿਲਾਂ ਇਹ ਨਾ ਕਹੇ ਵੀ ਨਾਮ ਗੁਪਤ ਰੱਖਿਆ ਜਾਊਗਾ, ਫਿਰ ਜੇ ਉਹਨੇ ਦੱਸਤਾ ਤਾਂ ਨਾਮ ਗੁਪਤ ਰੱਖਿਆ ਵੀ ਜਾਵੇ। ਕਿਉਂ ਤੁਸੀਂ ਆਪਸ ਵਿੱਚ ਦੁਸ਼ਮਣੀਆਂ ਪਵਾਈਆਂ ਭਾਈ? ਅਸੀਂ ਸਾਰਾ ਦਲ ਪੰਥ ਭੈਣ ਦੇ ਨਾਲ ਖੜਾ ਹੈ। ਜੋ ਵੀ ਫੈਸਲਾ ਹੋਊਗਾ, ਪ੍ਰਸ਼ਾਸਨ ਜੇ ਸਿਰ ਮੱਥੇ ਰੱਖਦੀ ਹੈ ਤਾਂ ਠੀਕ ਹੈ, ਨਹੀਂ ਫਿਰ ਸਾਡੇ ਵੱਲੋਂ ਕਾਰਵਾਈ।
ਇਹਨਾਂ ਨੇ ਹੁਣ ਜਾਣਕਾਰੀ ਦਿੱਤੀ ਸੀ ਤੇ ਇਹਨਾਂ ਦਾ ਨਾਂ ਜਨਤਕ ਕਰ ਦਿੱਤਾ, ਫਿਰ ਕੀ ਮੰਗ ਕਰਦੇ ਆ?
ਜੀ। ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਉਮੀਦ ਤਾਂ ਹੈਗੀ ਹੈ ਪ੍ਰੋਟੈਕਸ਼ਨ ਦਿੱਤੀ ਜਾਵੇ ਫਿਰ ਇਹਨਾਂ ਨੂੰ।
ਕੀਤੀ ਜਾਵੇ ਸਰਕਾਰੀ।
ਇਸ ਤਰ੍ਹਾਂ ਤਾਂ ਫਿਰ ਵੈਰ ਵਿਰੋਧ ਕਰਕੇ ਆਪਣਾ ਦੁਸ਼ਮਣੀਆਂ ਵੱਧਦੀਆਂ ਜੀ, ਹਨਾ?
ਬਾਕੀ ਆ ਤੁਸੀਂ ਦੇਖੋ।
ਉਸ ਐਸਐਚਓ ਜਿਹੜਾ ਨਾਮ ਦੱਸਿਆ ਜਾ ਕੇ ਉਹਨਾਂ ਦਾ ਸਾਰਾ ਨੂੰ ਤੁਹਾਡਾ ਨਾਮ ਹੈ, ਉਹਨਾਂ ਬਾਰੇ ਕੁਛ।
ਬਹੁਤ ਗਲਤ ਗੱਲ ਹੈ ਜੀ ਉਹਨਾਂ ਦੀ। ਠੀਕ। ਜਦ ਤੱਕ ਪ੍ਰਸ਼ਾਸਨ ਫਿਰ ਗੁਪਤ ਨਾਮ ਰੱਖੇ, ਹਨਾ? ਬਾਕੀ ਅਸੀਂ ਭੈਣ ਦੇ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਹੜੇ ਮੇਰੇ ਨਾਲ ਮੇਰੇ ਸਿੰਘ ਭਾਈ ਖੜੇ ਆ, ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। ਦੂਜੀ ਗੱਲ ਰਹੀ ਜੀ, ਮੈਂ ਕਮਲਜੀਤ ਕੌਰ ਖਾਲਸਾ ਬੋਲਦੀ ਹਾਂ। ਮੈਂ ਜੀ ਕੁਛ ਸੀਗੇ ਨਸ਼ਾ ਤਸਕਰ, ਵੱਡੇ ਲੈਵਲ ਦੇ ਅਧਿਕਾਰੀ ਸੀ, ਮੈਂ ਪਾਏ ਸੀ ਜੀ, ਗੁਪਤ ਨਾਮ ਪਾਏ ਸੀ ਉਹਨਾਂ ਦੇ ਜੀ। ਐਸਐਚਓ ਬੂਟਾ ਸਿੰਘ ਨੇ, ਤਾਰੀ ਨੇ, ਨਵਜੁਗਦੀਪ ਤੇ ਸੋਮੇ ਵਰਗਿਆਂ ਨੇ ਜੀ ਇਹ ਘਰੋਂ ਘਰੀ ਜਾ ਕੇ ਦੱਸਿਆ। ਅਸੀਂ ਸਾਹਿਬ ਕੋਲੇ ਅੰਦਰ ਐਸਪੀ ਸਾਹਿਬ ਕੋਲੇ ਗਏ ਆ, ਉਹਨਾਂ ਨੂੰ ਸਾਰਾ ਪ੍ਰੂਫ ਦਿੱਤਾ ਜੀ। ਉਹ ਕਹਿੰਦੇ ਵੀ ਤੁਹਾਡੀ ਕਾਰਵਾਈ ਜਿਹੜੀ ਹੈ, ਬਣਦੀ ਕਾਰਵਾਈ ਜਿਹੜੀ ਹੈ ਐਸਐਚਓ ਸਾਹਿਬ ਤੇ ਕੀਤੀ ਜਾਊਗੀ। ਅੰਦਰ ਮੇਰੀ ਪੂਰੀ ਇਨਸਾਫ ਦੀ ਜੋ ਸੀ ਮੰਗ, ਉਹ ਮੇਰੀ ਮੰਨੀ ਗਈ ਆ। ਸਾਹਿਬ ਡਿਪਟੀ ਸਾਹਿਬ ਜੀ ਨੇ ਵੀ ਇਹੀ ਗੱਲ ਕਹੀ ਆ ਵੀ ਜੋ ਕੁਝ ਵੀ ਮਤਲਬ ਇਹਨੇ ਕੀਤਾ, ਇਹ ਗਲਤ ਕੀਤਾ। ਮੇਰਾ ਨਾਮ ਜੀ ਇਹਨੇ ਹਰੇਕ ਦੇ ਘਰੋਂ ਘਰੀ ਜਾ ਕੇ ਲੀਕ ਕੀਤਾ, ਪਰ ਮੈਂ ਉਹਨਾਂ ਬੰਦਿਆਂ ਦੇ ਨੂੰ ਜਾਣਦੀ ਵੀ ਹੈ ਨਹੀਂ। ਉਹ ਐਸਐਚਓ ਆਪਦੇ ਆਪ ਹੀ ਫਸੂਗਾ, ਕਿਉਂਕਿ ਮੈਂ ਜਦੋਂ ਕਾਰਵਾਈ ਉਹਨਾਂ ਤੇ ਕੀਤੀ ਹੋਈ ਨਹੀਂ ਜੀ। ਜਿਨ੍ਹਾਂ ਤੇ ਮੈਂ ਕਾਰਵਾਈ ਕੀਤੀ ਸੀ, ਉਹ ਬੰਦਿਆਂ ਦੇ ਘਰੇ ਤਾਂ ਗਏ ਵੀ ਨਹੀਂ ਜੀ, ਨਾ ਹੀ ਉਹਨਾਂ ਦੇ ਘਰੇ ਨਾਮ ਲਿੱਤਾ।
ਇਕੱਲਾ ਬੂਟਾ ਸਿੰਘ ਹੈ ਜਾਂ ਨਾਲ ਹੋਰ ਵੀ?
ਬੂਟਾ ਸਿੰਘ ਐਸਐਚਓ, ਤਾਰੀ, ਨਵਜੁਗਦੀਪ ਤੇ ਸੋਮਾ, ਇਹ ਜਿਹੜੇ ਨਾਲ ਨੇ ਇਹਦੇ ਮਤਲਬ ਸਟਾਫ ਦੇ ਜਿਹੜੇ ਹੈਗੇ, ਘਰੋਂ ਘਰੀ ਜਾ ਕੇ ਦੱਸ ਰਹੇ ਆ।
ਇਹ ਕੌਣ ਹੈ? ਇਹ ਕੌਣ ਹੈ?
ਅੱਛਾ, ਐਸਐਸਪੀ ਨੂੰ ਮਿਲਿਓ, ਕੀ ਕਿਹਾ ਉਹਨਾਂ ਨੇ?
ਕਿਉਂ, ਕਾਰਨ ਕੀ ਸੀ ਦੱਸੋ?
ਐਸਐਸਪੀ ਮੈਡਮ ਨੂੰ ਤਾਂ ਹਲੇ ਮੈਂ ਮਿਲੀ ਨਹੀਂ ਗੀ। ਉਹਨਾਂ ਨੂੰ ਤਾਂ ਜੀ ਉਹਨਾਂ ਨੇ ਐਸਪੀ ਸਾਹਿਬ ਨੂੰ ਕਹਿਤਾ ਸੀ ਵੀ ਤੁਸੀਂ ਉਹ ਉਹਨਾਂ ਦੇ ਨਾਲ ਹੀ ਗੱਲਬਾਤ ਕਰਨੀ ਆ।
ਕਾਰਨ ਕੀ ਕਿਉਂ ਦੱਸਦੇ? ਨਹੀਂ, ਕਾਰਨ ਕੀ ਹੈ, ਕਿਉਂ ਦੱਸਿਆ ਤੁਹਾਡਾ?
ਉਹਨਾਂ ਨੇ ਤਾਂ ਜੀ ਉਹ ਕਹਿੰਦੇ ਵੀ ਸਾਡੇ ਕੋਲ ਤਾਂ ਨਾਮ ਹੀ ਹੈ ਨਹੀਂ ਕਮਲਜੀਤ ਕੌਰ ਦਾ, ਤਾਂ ਵੀ ਅੰਦਰ ਲਿਖਵਾ ਕੇ ਵੀ ਇਹ ਜਿਹੜੇ ਬੰਦੇ ਆਏ ਸੀ ਨਾਲ ਮੇਰੇ ਖੜੇ ਸੀ, ਜਿਨ੍ਹਾਂ ਦੇ ਘਰੋਂ ਘਰੀ ਜਾ ਕੇ ਕਹਿ ਕੇ ਆਏ ਸੀ, ਉਹ ਬੰਦੇ ਨਾਲ ਆਏ ਸੀ।
ਕਾਰਨ ਕੀ ਹੈ ਦੱਸਣ ਦਾ ਕਾਰਨ?
ਕਾਰਨ ਕੌਣ ਲਿਖਵਾਉਂਦਾ?
ਕਾਰਨ ਪੁਲਿਸ ਦਾ ਜੀ, ਮੈਂ ਤਾਂ ਪੁਲਿਸ ਨਾਲ ਮਿਲੀ ਹੋਈ ਹੈ ਜੀ, ਖਰਚਾ ਲੈਂਦੀ ਹੈ। ਜਿਹੜੇ ਵੱਡੇ ਲੈਵਲ ਦੇ ਅਧਿਕਾਰੀ ਆ, ਚਿੱਟਾ, ਸਮੈਕ ਜੋ ਕੁਝ ਵੀ ਵੇਚ ਰਹੀ ਹੈ, ਗੋਲੀਆਂ, ਟਰੋਮੋਡੋਲ, ਐਲਪ੍ਰੈਕਸ ਗੋਲੀਆਂ ਜਿਹੜੀਆਂ ਵੇਚ ਰਹੇ ਆ, ਉਹਨਾਂ ਤੋਂ ਜੀ ਇਹ ਖਰਚਾ ਲੈਂਦੇ ਆ। ਅਬ ਖੜੇ ਨੇ ਨਾਲ ਮੇਰੇ ਵੀਰ ਭਾਈ, ਇਹਨਾਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਵੀ ਜਦੋਂ ਮੈਂ ਯੁੱਧ ਨਸ਼ਿਆਂ ਦੇ ਵਿਰੁੱਧ, ਇੱਕ ਪਾਸੇ ਤਾਂ ਸੀਐਮ ਸਾਹਿਬ ਨੇ ਇਹ ਕਿਹਾ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਖੜੋ ਤੁਸੀਂ ਹੋ ਕੇ, ਅਸੀਂ ਤਾਂ ਜੀ ਇਨਸਾਫ ਦੇ ਪਿੱਛੇ ਖੜੇ ਸੀ ਵੀ ਅਸੀਂ ਪੁਲਿਸ ਪੁਲਿਸ ਦੇ ਨਾਲ ਖੜੀਏ, ਪਰ ਪੁਲਿਸ ਤਾਂ ਜੀ ਖੁਦ ਹੀ ਰਲੀ ਹੋਈ ਹੈ ਨਾਲ ਜੀ। ਫਿਰ ਅਸੀਂ ਕਿਹਦੇ ਕੋਲ ਜਾ ਕੇ ਇਨਸਾਫ ਦੀ ਮੰਗ ਕਰ ਸਕਦੇ ਹਾਂ? ਸਾਨੂੰ ਤਾਂ ਇਹੀ ਮੰਗ ਚਾਹੀਦੀ ਆ ਵੀ ਜਿਹੜੀ ਐਸਐਚਓ ਤੇ ਬਣਦੀ ਕਾਰਵਾਈ ਆ, ਇਹਦੇ ਜਿਹੜੇ ਅਧਿਕਾਰੀ ਨੇ ਨਾਲ ਇਹਦੇ, ਜਿਨ੍ਹਾਂ ਨੇ ਵੀ ਕੀਤਾ ਇਹ ਕੰਮ, ਇਹ ਸਿੱਧੀ ਜਿਹੀ ਗੱਲ ਆ, ਵੱਡੇ ਲੈਵਲ ਦੇ ਅਧਿਕਾਰੀਆਂ ਤੋਂ ਜਾਂਚ ਬ੍ਰਾਂਚ ਕਰਾ ਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤੇ ਦੋ ਦਿਨਾਂ ਦੇ ਵਿੱਚ ਜਿਹੜਾ ਨੈਬ ਸਿੰਘ ਕਬੂਤਰ ਆ, ਜਿਹਦੀ ਵਜ੍ਹਾ ਕਾਰਨ ਸਾਡਾ ਖੋਖਾ ਚੱਕਿਆ ਗਿਆ ਤੇ ਸਾਡੇ ਮੁੰਡੇ ਦੇ ਉੱਤੇ ਅੱਠ ਕਿਲੋ ਭੁੱਕੀ ਦਾ ਪਰਚਾ ਪਿਆ, ਉਹਨੂੰ ਵੀ ਸੱਤ ਕਿਲੋ ਭੁੱਕੀ ਦਾ ਪਰਚਾ ਉਹਦੇ ਤੇ ਵੀ ਪੈਣਾ ਚਾਹੀਦਾ। ਦੋ ਦਿਨਾਂ ਦੇ ਵਿੱਚ ਅਰੈਸਟ ਕਰਕੇ ਉਹਨੂੰ ਵੀ ਜਿੰਨੀ ਕਸਟਡੀ ਮਹੀਨੇ ਦੀ ਬਣਦੀ ਹੈ, ਦੋ ਮਹੀਨੇ ਦੀ ਬਣਦੀ ਹੈ, ਉਹਦੀ ਕੀਤੀ ਜਾਵੇ।
ਨਹੀਂ, ਤੁਹਾਡਾ ਕਾਹਦਾ ਖੋਖਾ ਸੀ ਇਹ?
ਪਰਚਾ ਕਿਹਨੇ ਪਾਇਆ?
ਸਾਡਾ ਖੋਖਾ ਜੀ ਨੈਬ ਸਿੰਘ ਕਬੂਤਰ ਦੇ ਨਾਲ ਸੀਗਾ ਜੀ।
ਕਾਹਦਾ ਜੀ?
ਸਾਡਾ ਜੀ ਚਾਹ ਦਾ ਖੋਖਾ ਸੀ। ਉਹ ਕੰਮ 'ਚ ਸੀ ਉਹਦਾ ਵੀ ਚਾਹ ਦਾ ਹੀ, ਪਰ ਕੰਮ ਕੀ ਸੀਗਾ ਵੀ ਉਹ ਬੰਦੇ ਨੇ ਗਲਤ ਕੰਮ ਕਰਨੇ ਹੁੰਦੇ ਸੀ। ਸਾਰੇ ਇਹ ਮੁਲਾਜ਼ਮ ਸੋਮੇ ਵਰਗੇ ਸਾਰੇ ਬੈਠ ਬੂਠ ਕੇ ਖਾ ਪੀ ਕੇ ਆਉਂਦੇ ਸੀ ਉਹਦੇ ਕੋਲ।
ਅਗਰ ਨਹੀਂ ਸੁਣਵਾਈ ਹੁੰਦੀ, ਫਿਰ ਤੁਹਾਡਾ ਕੀ ਹੋਏਗਾ?
ਫਿਰ ਮੈਂ ਜੀ ਸੀਐਮ ਮਾਨ ਸਾਹਿਬ ਕੋਲ ਸਿੱਧਾ ਜਾਊਂਗੀ ਜੀ ਮੀਡੀਆ ਲੈ ਕੇ, ਮੇਰੇ ਨਿਹੰਗ ਸਿੰਘ ਵੀਰ ਵੀ ਜਾਣਗੇ। ਅੱਜ ਤਾਂ ਮੇਰੇ ਨਾਲ ਇੰਨੇ ਖੜੇ ਆ, ਫਿਰ ਤਾਂ ਜੀ ਪਤਾ ਹੀ ਨਹੀਂ ਕਿੰਨੇ ਕੁ ਜੱਥੇ ਜਾਣਗੇ ਜੀ। ਜੇ
ਐਸਐਸਪੀ ਬਠਿੰਡਾ ਨੂੰ ਮਿਲਿਓ, ਕੀ ਆਸ਼ਵਾਸਨ ਦਿੱਤਾ?
ਮੈਮ ਨੇ ਤਾਂ ਇਹੀ ਗੱਲ ਕਹੀ ਹੈ ਵੀ ਜੇ ਅਗਰ ਇਹਦੇ ਵਿੱਚ ਐਸਐਚਓ ਗਲਤ ਕੀਤਾ ਉਹਨੇ ਤਾਂ ਉਹਨੂੰ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ।
ਜਿਸ ਦਿਨ ਤੁਸੀਂ ਜਿਸ ਦਿਨ ਤੁਸੀਂ ਮਿਲਣ ਆਏ ਸੀ, ਉਸ
ਐਸ
ਹਾਂਜੀ।
ਦਿਨ ਦੋ ਦਿਨਾਂ ਦਾ ਟਾਈਮ ਦਿੱਤਾ ਸੀ ਵੀ ਦੋ ਦਿਨਾਂ ਦੀ ਜਾਂਚ ਕੀਤੀ ਜਾਵੇ, ਕਿ ਉਹ ਜਾਂਚ ਹੋ ਗਈ ਹੈ?
ਹਾਂਜੀ। ਹਾਂਜੀ। ਹਾਂਜੀ, ਜਾਂਚ ਹੋਈ ਹੈ ਜੀ, ਬਿਲਕੁਲ ਸਹੀ ਨਿਕਲੀ ਹੈ। ਉਹਨਾਂ ਨੂੰ ਸਾਰਾ ਕੁਝ ਜਿਹੜੇ ਬੰਦੇ ਸੀਗੇ ਜਿਨ੍ਹਾਂ ਦੇ ਮਤਲਬ ਸੀਗੇ ਨਾਲ ਆਏ ਸੀ, ਉਹਨਾਂ ਨੇ ਦੱਸਿਆ ਜੀ ਘਰੋਂ ਘਰੀ ਜਾ ਕੇ ਕਹਿੰਦਾ ਫਿਰ ਖੁਦ ਬੂਟਾ ਸਿੰਘ ਖੁਦ ਰੇਡ ਕਰਦਾ। ਜਦੋਂ ਮੈਂ ਉਹਨਾਂ ਨੂੰ ਕੇਸ ਹੀ ਨਹੀਂ ਦਿੱਤਾ, ਇਹ ਇਹ ਕਿਉਂ ਫਿਰ ਰੇਡ ਕਰਦਾ? ਫਿਰ ਇਹਦਾ ਮ- ਕੀ ਅਹ, ਫ- ਫਾਇਦਾ? ਇਹ ਕਰਨ ਕੀ ਲੱਗਿਆ? ਇਹ ਜਸਪ੍ਰੀਤ ਨੂੰ ਫਸਾਉਣ ਦਾ ਮਾਰਾ ਵੀ ਮੈਂ ਕਿਸੇ ਤਰੀਕੇ ਨਾਲ ਵੱਡੇ ਲੈਵਲ ਦੇ ਵਿੱਚ ਫਸਾਵਾਂ ਇਹਨੂੰ। ਕੱਲ ਨੂੰ ਅਗਰ ਬਾਈ ਚਾਂਸ ਜਸਪ੍ਰੀਤ ਨੂੰ ਬਾਹਰੋਂ ਚੱਕਦੇ ਆ ਜਾਂ ਘਰੋਂ ਚੱਕਦੇ ਆ, ਕੋਈ ਚੀਜ਼ ਨਹੀਂ ਬਰਾਮਦ ਹੁੰਦੀ, ਤਾਂ ਉਹਦੀ ਪੁਲਿਸ ਪ੍ਰਸ਼ਾਸਨ ਆਪ ਜ਼ਿੰਮੇਵਾਰ ਹੋਊਗਾ, ਸਾਡੀ ਕੋਈ ਚੀਜ਼ ਨਹੀਂ ਹੋਊਗੀ। ਤਾਂ ਹਾਂਜੀ, ਬੂਟਾ ਸਿੰਘ ਦੇ ਨਾਲ ਜੀ ਤਾਰੀ ਆ, ਨਵਜੁਗਦੀਪ ਹੈ ਤੇ ਸੋਮਾ ਜੀ, ਬਾਕੀ ਹੋਰ ਅਧਿਕਾਰੀ ਵੀ ਹੈਗੇ ਆ ਜੀ।
ਬੂਟਾ ਸਿੰਘ ਦੇ ਨਾਲ ਕੌਣ ਕੌਣ ਹੈਗੇ ਉਹ?
ਬਾਕੀ ਮੈਂ ਇਹੀ ਮੰਗ ਕਰਦੀ ਆ ਵੀ ਇਹਨਾਂ ਤੇ ਅਧ- ਪੂਰੀ ਸਖਤ ਕਾਰਵਾਈ ਕੀਤੀ ਜਾਵੇ।
ਜਿਹੜੇ ਤੁਹਾਡੇ ਨਾਲ ਬੰਦੇ ਸੀਗੇ, ਉਹ ਇੱਥੇ ਆ ਕੇ ਬਿਆਨ ਦੇ ਗਏ?
ਹਾਂਜੀ, ਉਹ ਬਿਆਨ ਦੇ ਕੇ ਗਏ ਜੀ, ਉਹ ਗੁਪਤ ਬਿਆਨ ਦੇ ਕੇ ਗਏ। ਉਹ ਕਹਿੰਦੇ ਸਾਹਮਣੇ ਮੀਡੀਆ ਦੇ ਆਉਣਾ ਨਹੀਂ ਚਾਹੁੰਦੇ, ਅਸੀਂ ਆਪਦਾ ਲਿਖਾ ਕੇ ਗਏ ਆ। ਉਹ ਕਹਿ ਕੇ ਵੀ ਗਏ ਆ ਵੀ ਸਾਡੇ ਘਰੋਂ ਘਰੀ ਆ ਕੇ ਖੁਦ ਇਹ ਬਿਆਨ ਸਾਰਿਆਂ ਨੇ ਹੀ ਦਿੱਤੇ ਆ ਜੀ। ਮੈਂ ਉਹਨਾਂ ਦੇ ਨਾਮ ਨਹੀਂ ਦੱਸਣਾ ਚਾਹੁੰਦੀ ਜੀ।
ਜਿਨ੍ਹਾਂ ਨੂੰ ਦੱਸ ਕੇ ਗਿਆ ਐਸਐਚਓ, ਉਹ ਦੱਸ ਕੇ ਗੱਲ ਗਿਆ?
ਹਾਂਜੀ ਹਾਂਜੀ, ਉਹ ਹਾਂਜੀ ਉਹ ਦੱਸ ਗਏ ਜੀ, ਉਹ ਦੱਸ।
ਕਮਲਪ੍ਰੀਤ ਕੌਰ ਲੇਡੀ ਦੇ ਨਾਲ ਆਏ, ਉਹ ਸਾਨੂੰ ਕਹਿੰਦੀ ਹੈ ਕਿ ਦਰਖਾਸਤ ਦਿੱਤੀ ਉਹਨੇ ਇੱਕ ਅਹ, ਕੁਝ ਬੰਦਿਆਂ ਦੇ ਖਿਲਾਫ। ਇਹਦੇ 'ਚ ਕਿ ਉਹਦਾ ਬ੍ਰਦਰ ਵੀ ਇੱਕ ਤਿੰਨ ਕੇਸਾਂ 'ਚ ਨੋਮੀਨੇਟਡ, ਦੋਵਾਂ ਕੇਸਾਂ 'ਚ ਤੇ ਉਹਦੇ ਕੋਲ ਭੁੱਕੀ ਮਿਲੀ ਹੈਗੀ, ਇੱਕ ਕੇਸ 'ਚ ਉਨੱਤੀ 'ਚ ਨੋਮੀਨੇਟਡ ਹੈਗੇ ਆ। ਉਹ ਸ਼ੱਕ ਜ਼ਾਹਿਰ ਕਰਦੀ ਕੁਝ ਬੰਦਿਆਂ ਦੇ ਖਿਲਾਫ ਕਿ ਮੇਰੇ ਬ੍ਰਦਰ ਦੇ ਤੇ ਐਫ ਆਈ ਆਰ ਹੋ ਗਈ, ਇਹਨਾਂ ਤੇ ਨਹੀਂ ਹੋਈ। ਸੋ ਅੱਜ ਆਏ ਸੀ, ਅਸੀਂ ਉਹਨਾਂ ਨੂੰ ਇਹੀ ਕਿਹਾ ਕਿ ਜੇ ਉਹਨਾਂ ਨੂੰ ਵੈਰੀਫਾਈ ਕਰਾਂਗੇ, ਤਸਦੀਕ ਕਰਾਂਗੇ, ਜਿਹੜਾ ਵੀ ਜੇ ਉਹ ਪਾਏ ਜਾਂਦੇ ਨੇ ਇਸ ਨਾਰਕੋਟਿਕਸ ਦੇ ਟ੍ਰੇਡ 'ਚ, ਤਾਂ ਅਸੀਂ ਉਹਦੇ ਤੇ ਵੀ ਕਾਰਵਾਈ ਕਰਾਂਗੇ, ਜ਼ਰੂਰ ਕਰਾਂਗੇ।
ਤਾਂ ਪੁਲਿਸ ਅਧਿਕਾਰੀਆਂ ਤੇ ਆਰੋਪ ਲਾ ਰਹੀ ਹੈ ਵੀ ਉਹ
ਉਹ ਹੁਣ ਐਕਚੁਅਲੀ ਜੀ ਕਿ ਜਦੋਂ ਬੇਲ ਆਊਟ ਵਾਲੇ ਆ, ਨਸ਼ਾ ਯੁੱਧ ਜਿਹੜਾ ਨਸ਼ਾ ਵਿਰੁੱਧ ਚੱਲ ਰਿਹਾ ਹੈਗਾ, ਉਹਦੇ 'ਚ ਜਿਹੜੀ ਹੈਗੀ ਆ ਕਿ ਲਗਾਤਾਰ ਅਸੀਂ ਜਿਹੜੇ ਕੰਮ ਕਰਦੇ ਨੇ ਉਹਨਾਂ ਦਾ ਹੀ ਨਜ਼ਰ ਬਣਾਈ ਰੱਖੀ ਆ, ਚਾਹੇ ਉਹ ਅੰਦਰ ਨੇ ਚਾਹੇ ਉਹ ਬਾਹਰ ਨੇ, ਹਨਾ ਜੀ। ਸੋ ਆਹ ਮੈਂ ਦੱਸਦਾ ਤੁਹਾਨੂੰ, ਸੁਣੋ ਤੁਸੀਂ ਪਲੀਜ਼।
ਉਹ ਨਾਮ ਗੱਲ ਹੈ।
ਉਹ ਹੁਣ ਉਹਦਾ ਬ੍ਰਦਰ ਮੇਰੇ ਖਿਆਲ ਕ- ਕੁਝ ਸਮਾਂ ਪਹਿਲਾਂ ਹੀ ਬੇਲ ਤੇ ਆਇਆ, ਚੌਥੇ ਕਿ ਪੰਜਵੇਂ ਮਹੀਨੇ ਆਇਆ ਹੈਗਾ। ਸੋ ਅਸੀਂ ਉਹ ਚੈੱਕ ਕਰਦੇ ਹਾਂ, ਰੈਗੂਲਰ ਚੈੱਕ ਕਰਦੇ ਹਾਂ, ਇਹਨਾਂ ਨੂੰ ਵੀ ਚੈੱਕ ਕੀਤਾ ਹੋਣਾ ਉਹਨੂੰ, ਇਹਨੂੰ ਇਸੇ ਚੀਜ਼ ਤੋਂ ਖਫਾ ਹੈਗੇ ਨੇ ਕਿ ਇਹਨੂੰ ਚੈੱਕ ਕਿਉਂ ਕੀਤਾ। ਬਟ ਅਸੀਂ ਉਹਨੂੰ ਇਹੀ ਆਖਿਆ ਕਿ ਜੇਕਰ ਤਾਂ ਕਿਸੇ ਕੋਈ ਵੀ ਬੰਦਾ, let us suppose ਉਹਦਾ ਭਰਾ ਹੀ ਨਹੀਂ, ਕੋਈ ਐਕਸ ਵਾਈ ਜ਼ੈਡ ਬੰਦਾ ਠੀਕ ਹੈ ਜੀ, ਇਹ ਕੰਮ ਕਰਦਾ ਹੈ ਤੇ ਜੇ ਉਹ ਕਰਦਾ ਫੜਿਆ ਗਿਆ ਤੇ ਉੱਤੇ ਕਾਰਵਾਈ ਤੇ ਜ਼ਰੂਰ ਕਰੇਗੀ। ਜੇ ਇਨ ਕੇਸ ਜੇ ਉਹਨੂੰ ਕਿਤੇ ਕੋਈ ਵੀ ਖਦਸ਼ਾ ਹੈਗਾ ਕਿ ਮੇਰੇ ਭਰਾ ਨੂੰ ਐ ਵੀ ਕੋਈ ਇਦਾਂ ਕਰਦੇ, ਤੰਗ ਪਰੇਸ਼ਾਨ ਕਰਦੇ, ਤਾਂ ਉਹਨੂੰ ਕਿਹਾ ਕਿ ਸਾਨੂੰ ਆ ਕੇ ਡਾਇਰੈਕਟਲੀ ਦੱਸ ਦੇ ਇਹ ਕਹਾਣੀ।
ਉਹ ਕਹਿੰਦੇ ਵੀ ਮੈਂ ਜਿਹੜਾ ਨਸ਼ਾ ਸੰਬੰਧੀ ਜਾਣਕਾਰੀ ਦਿੱਤੀ ਸੀ, ਪਰ ਮੇਰਾ ਨਾਮ ਜਨਤਕ ਕਰਤਾ ਜਿੱਥੇ ਕਹਿੰਦੇ ਵੀ ਗੁਪਤ ਰੱਖਿਆ ਜਾਊਗਾ।
ਸ਼ਿਕਾਇਤ। ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ, ਕਿਸੇ ਦਾ ਕੋਈ ਨਾਮ ਜਨਤਕ ਨਹੀਂ ਕੀਤਾ ਹੈਗਾ। ਜਿਹੜੀ ਦੋ ਤਰ੍ਹਾਂ ਦੀਆਂ ਕੰਪਲੇਂਟਸ ਹੁੰਦੀਆਂ, ਇੱਕ ਤੇ ਪੀਸੀ ਕੰਪਲੇਂਟ ਹੁੰਦੀ ਹੈਗੀ ਹੈ ਤੇ ਇੱਕ ਜਿਹੜੀਆਂ ਜਿਹਦੇ 'ਚ ਅਹ, ਜਿਹੜੀਆਂ ਅਸੀਂ, ਅਹ, ਦੂਸਰੀਆਂ ਹੁੰਦੀਆਂ ਜਿਨ੍ਹਾਂ 'ਚ ਗੁਪਤ ਰੱਖਣਾ ਹੁੰਦਾ। ਜਿਹੜੀ ਗੁਪਤ ਰੱਖਣ ਵਾਲੀ ਹੈਗੀ ਹੈ, ਅਸੀਂ ਕਿਸੇ ਦਾ ਕੋਈ ਨਾਮ ਨਹੀਂ ਉਹਦੇ 'ਚ ਜਨਤਕ ਕਰਦੇ, ਉਹ ਔਨ ਰਿਕਾਰਡ ਹੀ ਹੁੰਦਾ ਕਿਉਂਕਿ ਸਾਨੂੰ ਵੀ ਪਤਾ ਹੁੰਦਾ ਹੈਗਾ। ਕਈਆਂ ਦੇ ਪਰਸਨਲ ਡਿਸਪਿਊਟ ਵੀ ਹੁੰਦੇ ਆ, ਉਹਦੇ 'ਚ ਫਿਰ ਉਹ ਹੁੰਦਾ। ਇਹਦੇ 'ਚ ਨਹੀਂ, ਇਹਦਾ ਨਹੀਂ ਕਿਸੇ ਦਾ ਨਹੀਂ ਨਾਮ ਕੀਤਾ। ਜੇ ਕਿਸੇ ਨੇ ਕੀਤਾ ਵੀ ਹੋਊਗਾ, ਅੱਜ ਨਹੀਂ ਤਾਂ ਕੱਲ੍ਹ ਕਰੂਗਾ, ਤੇ ਜੇ ਕੋਈ ਡਿਪਾਰਟਮੈਂਟਲ ਐਕਸ਼ਨ ਬਣਦਾ ਉਹਦੇ ਤੇ ਉਹ ਲੈ।